ਪੰਜਾਬ ਭਰ ਦੇ ਵਿੱਚ ਪੈ ਰਹੀ ਲਗਾਤਾਰ ਬਰਸਾਤ ਦੇ ਚੱਲਦਿਆਂ ਜਿੱਥੇ ਆੜਤੀਆ, ਕਿਸਾਨਾਂ ਤੇ ਲੇਬਰ ਦੇ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਇਸ ਵਿਸ਼ੇ ਦੇ ਚੱਲਦਿਆਂ ਜੇਕਰ ਹਾਲਾਤ ਦੇਖੇ ਜਾਣ ਤੇ ਜੇਕਰ ਛੇ ਤਰੀਕ, ਸੱਤ ਤਰੀਕ ਹੋ ਚੁੱਕੀ ਹੈ, ਅੱਠ ਤਰੀਕ ਨੂੰ ਵੀ ਜਿਹੜੀ ਕਿ ਲਗਾਤਾਰ ਬਰਸਾਤ ਦੱਸੀ ਜਾ ਰਹੀ ਹੈ, ਇਸ ਬਰਸਾਤ ਦਾ ਪ੍ਰਭਾਵ ਜਿਹੜਾ ਕਿ ਦੋ ਹਫ਼ਤਿਆਂ ਤੇ ਪੈਂਦਾ ਹੋਇਆ ਨਜ਼ਰ ਆਏਗਾ। ਜੇਕਰ ਹਾਲਾਤ ਦੇਖੇ ਜਾਣ ਤੇ ਇਸ ਵਕਤ ਮੰਡੀ ਦੇ ਵਿੱਚ ਖੜੇ ਆ, ਜਿੱਥੇ ਕਿ ਮੰਡੀ ਦੇ ਵਿੱਚ ਭਾਵੇਂ ਕਿ ਇੱਕ ਆੜਤੀਆਂ ਵੱਲੋਂ ਫਸਲ ਨੂੰ ਜਿਹੜਾ ਪੂਰੀ ਤਰ੍ਹਾਂ ਜਿਹੜਾ ਢੱਕ ਦਿੱਤਾ ਗਿਆ ਵਾ, ਪਰ ਜੇਕਰ ਗੱਲ ਕੀਤੀ ਜਾਵੇ ਤੇ ਮੋਇਸਚਰ ਨੂੰ ਲੈ ਕੇ ਜਿਹੜਾ ਕਿ ਇੱਕ ਵੱਡੀ ਸਮੱਸਿਆ ਬਣੀ ਹੈ। ਸਰਕਾਰ ਕਹਿ ਰਹੀ ਹੈ ਕਿ ਉੱਨੀ ਤੋਂ ਸਤਾਰਾਂ ਮੋਇਸਚਰ ਲਿਆਵੇ ਲਿਆਂਦਾ ਜਾਵੇ, ਪਰ ਆੜਤੀ ਦੇ ਵਾਸਤੇ ਤੇਈ ਤੇ ਬਾਈ ਮੋਇਸਚਰ ਜਿਹੜਾ ਆਉਂਦਾ ਹੋਇਆ ਫਸਲ ਆ ਰਹੀ ਹੈ। ਜੇਕਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਨੂੰ ਲੈ ਕੇ ਕਿਸਾਨ ਤੇ ਆੜਤੀ ਜਿਹੜੇ ਚੁੱਤੀ ਵਿੱਚ ਪਏ ਹੋਏ ਨਜ਼ਰ ਆ ਰਹੇ। ਕੁਝ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਇਸ ਫਸਲ ਨੂੰ ਲੈ ਕੇ ਹਾਲਾਤ ਬਣੇ ਆ। ਕੀ ਨਾ ਆਪਣਾ, ਫਸਲ ਲੈ ਕੇ ਆਏ?
ਹਾਂਜੀ, ਰਜਿੰਦਰ ਸੱਗੀ ਜੀ।
ਰਜਿੰਦਰ ਜੀ, ਕੀ ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਕਮਾਲਪੁਰ ਜੀ।
ਕਮਾਲਪੁਰ।
ਹਾਂਜੀ।
ਔਰ ਕਿਵੇਂ ਦੇਖਦੇ ਹੋ ਜਿਹੜੀ ਬਰਸਾਤ ਪੈ ਰਹੀ ਹੈ, ਫਸਲ ਖਰਾਬ ਹੋ ਰਹੀ ਹੈ ਔਰ ਕਿਸਾਨਾਂ ਦੇ ਲਈ ਜਿਹੜੀ ਇੱਕ ਵੱਡੇ ਆੜਤੀ ਵਾਲੀ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਬਰਸਾਤ ਇੱਕ?
ਇਹ ਸਾਰਿਆਂ ਵਾਸਤੇ ਹੀ, ਆੜ੍ਹਤੀ ਵੀ ਪਰੇਸ਼ਾਨ ਆ, ਜ਼ਿਮੀਂਦਾਰ ਵੀ ਪਰੇਸ਼ਾਨ ਆ। ਛੇ ਛੇ ਮਹੀਨੇ ਦੀਆਂ ਪਾਲੀਆਂ ਫਸਲਾਂ ਇੱਥੇ ਪਾਣੀ 'ਚ ਤੁਰੀਆਂ ਫਿਰਦੀਆਂ।
ਜੀ।
ਜਿੰਨੀਆਂ ਕਿ ਸ਼ੈੱਡ 'ਚ ਖੜੀਆਂ ਕਰ ਸਕਦੇ ਆ ਕਰ ਸਕਦੇ ਆ, ਜਿਹੜੀਆਂ ਸ਼ੈੱਡ 'ਚ ਨਹੀਂ ਆਉਂਦੀਆਂ ਬਾਹਰ ਤਰਪਾਲਾਂ ਦੇ ਕੇ ਢੱਕੀਆਂ, ਕੀ ਕਰ ਸਕਦੇ ਉਹਦਾ?
ਕਿੰਨੀ ਕੁ ਬਰਸਾਤ ਦੇ ਨਾਲ ਜਿਹੜੀ ਇਲਾਕੇ ਦੀ ਫਸਲ ਖਰਾਬ ਹੋਈ, ਭਾਵੇਂ ਕਿ ਪੰਜਾਬ ਦੇ ਵਿੱਚ ਹੀ ਬਰਸਾਤ ਦਾ ਅਸਰ ਪਿਆ ਵਾ, ਪਰ ਆਪਣੇ ਦੁਆਬੇ 'ਚ ਕਿੰਨਾ ਕੁ ਅਸਰ ਇਹਦਾ ਨਜ਼ਰ ਆਇਆ?
ਦੇਖੋ ਜੀ, ਅੱਜ ਤੋਂ ਦਸ ਦਿਨ ਤੱਕ ਮਸ਼ੀਨ ਨਹੀਂ ਚੱਲਣੀ ਕੋਈ ਵੀ ਤੇ ਦਸਾਂ ਦਿਨਾਂ ਤੱਕ ਝੋਨੇ ਸਾਰੇ ਮੁੱਢੀ ਡਿੱਗ ਜਾਣੇ ਆ।
ਜੀ।
ਵੱਢਣ ਵਾਲਿਆਂ ਨੇ ਗਿੱਲੇ ਥਾਂ ਦੇ ਵਿੱਚੋਂ ਘੱਟ ਤੋਂ ਘੱਟ ਵੀ ਤੇ ਪੰਜ ਪੰਜ ਹਜ਼ਾਰ ਰੁਪਈਆ ਕਿੱਲੇ ਦਾ ਮੰਗਣਾ।
ਜੀ।
ਉਹ ਵੀ ਵੱਢ ਹੋਈ ਤੇ ਵੱਢ ਹੋਈ, ਕਈਆਂ ਖੇਤਾਂ ਦੇ ਵਿੱਚੋਂ ਨਿਕਲਣੀ ਨਹੀਂ, ਟਰਾਲੀਆਂ ਹੀ ਨਹੀਂ ਪਹੁੰਚਣੀਆਂ ਉੱਥੇ। ਇਹਨਾਂ ਨੁਕਸਾਨ ਨੱਬੇ ਪਰਸੈਂਟ ਏਰੀਆ ਸਾਡਾ ਜਿਹੜਾ ਜੀ ਇਦਾਂ ਦਾ ਹੀ ਆ ਬੇਟ ਏਰੀਆ।
ਇਸ ਬਰਸਾਤ ਦਾ ਅਸਰ ਝੋਨੇ ਤੇ ਕੀ ਪਿਆ ਤੇ ਝੋਨੇ ਤੋਂ ਅੱਗੋਂ ਕਿਸਾਨ ਦਾ ਕੀ ਨੁਕਸਾਨ ਹੈ?
ਝੋਨੇ ਸਾਰੇ ਗਿੱਲੇ ਹੋਏ ਪਏ, ਨੁਕਸਾਨ ਤੇ ਆਪਣੇ। ਮੈਂ ਜਿੱਦਣ ਲੈ ਕੇ ਆਇਆ ਟਰਾਲੀਆਂ, ਬਿਲਕੁਲ ਸੁੱਕਾ ਝੋਨਾ ਸੀ। ਰਾਤ ਬਾਰਿਸ਼ ਪੈ ਗਈ, ਰਾਤ ਬਾਰਿਸ਼ ਪੈ ਸਾਰਾ ਹੁਣ ਮੋਇਸਚਰ ਕਹਿੰਦੇ, ਹੁਣ ਮੋਇਸਚਰ ਆ ਗਿਆ, ਵੀਹ ਮੋਇਸਚਰ ਆ ਗਿਆ। ਝੋਨਾ ਸਾਨੂੰ ਉਮਰ ਲੰਘ ਗਈ ਸਾਡੀ ਖੇਤੀ ਕਰਦੇ ਆ, ਸਾਨੂੰ ਪਤਾ ਟਰਾਲੀ ਖੋਲੋ, ਦਾਣੇ ਡਿੱਗਦੇ ਆ ਤੇ ਪਤਾ ਲੱਗ ਜਾਂਦਾ ਮੋਇਸਚਰ ਹੈਗਾ ਕਿ ਨਹੀਂ।
ਜੀ।
ਪਰ ਸਾਡੇ ਟਰਾਲੀ ਦੇ ਵਿੱਚੋਂ ਦਾਣੇ ਆਉਂਦੇ, ਸਾਡੇ ਪੱਲੇਦਾਰ ਕਹਿੰਦੇ ਝੋਨਾ ਠੀਕ ਆ, ਮੋਇਸਚਰ ਕਢਾਓ ਤੇ ਕੀ ਬਾਈ ਆਉਣ ਡਿਆ।
ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ, ਕਿਉਂਕਿ ਮੋਇਸਚਰ ਨੂੰ ਲੈ ਕੇ ਕਹਿ ਲਈਏ ਜਾਂ ਝੋਨੇ ਦੀ ਲਿਫਟਿੰਗ ਕਟਾਈ ਜਿਹੜੀ?
ਦੇਖੋ, ਲਿਫਟਿੰਗ ਕਟਾਈ ਜਿਹੜਾ ਆ ਉਹ ਆੜ੍ਹਤੀਏ ਦਾ ਤੇ ਗਵਰਨਮੈਂਟ ਦਾ ਮਸਲਾ। ਸਾਡਾ ਮਸਲਾ ਇਹ ਆ ਵੀ ਜਿਹੜਾ ਮੋਇਸਚਰ ਆ ਨਾ, ਇਹਨੂੰ ਸਤਾਰਾਂ ਤੋਂ ਵਧਾਇਆ ਜਾਵੇ। ਹਰ ਵਾਰੀ ਨਹੀਂ, ਐਰਕਾਂ ਦੇ ਮੌਸਮ ਨੂੰ ਦੇਖਦੇ ਹੋਏ ਥੋੜਾ ਜਿਹਾ ਵਧਾਇਆ ਜਾਵੇ। ਝੋਨਾ ਗਿੱਲਾ ਨਹੀਂ, ਥੋੜਾ ਸਿੱਲ ਜੀ ਫੜ ਗਿਆ ਬਾਰਿਸ਼ ਕਰਕੇ, ਹੋਰ ਕੋਈ ਪ੍ਰੋਬਲਮ ਨਹੀਂ।
ਸੋ ਇੱਥੇ ਰਹੋ। लगातार बरसात ਪੈ ਰਹੀ है, आड़ती तो परेशान है ही है, किसान भी परेशान है। आप पंजाब में काम करने आए हो, क्या समस्या आ रही है और कैसे हालात बने हैं?
ਸਮੱਸਿਆ ਬਹੁਤ ਗੰਭੀਰ ਹੈ ਜੀ, ਜ਼ਿਆਦਾ ਗੰਭੀਰ ਆ, ਹਰ ਸਾਲ ਨਾਲ ਜ਼ਿਆਦਾ ਗੰਭੀਰ ਸਮੱਸਿਆ ਹੈ।
ਜੀ।
ਕਿਉਂਕਿ ਲੇਬਰ ਦੇ ਇੰਨਾ ਪਰੇਸ਼ਾਨੀ ਆ।
ਜੇ ਪੁੱਛੋ ਨਹੀਂ, ਇੰਨਾ ਪਰੇਸ਼ਾਨੀ ਲੇਬਰ ਦੇ ਵਿੱਚ ਆ।
कैसी परेशानी है, एक बताएं।
ਪਰੇਸ਼ਾਨੀ ਇਸ ਕਰਕੇ ਹੈਗਾ ਜੇ ਮੋਚਰ ਛੱਡਦਾ ਨਹੀਂ, ਮੋਚਰ ਇੱਕ ਹੀ ਬਾਈ ਆਉਂਦਾ ਆ, ਅਸੀਂ ਸੁਕਾਉਂਦੇ ਆ ਫਿਰ ਵੀ ਮੋਚਰ ਨਹੀਂ ਹਟਦਾ ਜੀ।
जी।
ਅਸੀਂ ਕੀ ਕਰ ਸਕਦੇ?
फसल हर साल आप अ, क- पैक करते हैं और फसल को लेकर पिछले साल की फसल के इस साल की फसल में क्या
ਹਰ ਸਾਲ ਫਸਲ ਵਧੀਆ ਹੁੰਦਾ ਸੀਗਾ, ਹਰ ਸਾਲ ਫਸਲ ਵਧੀਆ ਹੁੰਦਾ ਸੀਗਾ। ਅੱਜ ਕੀ ਪਾਣੀ ਕਰਕੇ ਫਸਲ ਬਹੁਤ ਨੁਕਸਾਨ ਦੇ ਵਿੱਚ ਆ ਰਹੀ ਹੈ।
ਨੁਕਸਾਨ ਲਈ। ਹਾਂਜੀ ਪ੍ਰਧਾਨ ਜੀ, ਜਿਹੜੀ ਲਗਾਤਾਰ ਬਰਸਾਤ ਪਈ ਆ, ਬਰਸਾਤ ਦੇ ਚੱਲਦੇ ਇਸ ਟਾਈਮ ਮੰਡੀ ਦੇ ਵਿੱਚ ਕੀ ਹਾਲਾਤ ਆ ਔਰ ਕਿੰਨੀ ਕੁ ਫਸਲ ਜਿਹੜੀ ਇਸ ਟਾਈਮ ਮੰਡੀ ਦੇ ਵਿੱਚ ਜਿਹੜੀ ਆ ਚੁੱਕੀ ਹੈ ਜਾਂ ਨ- ਲਗਾਤਾਰ ਕਿੰਨੀ ਕੁ ਲਿਫਟਿੰਗ ਇਸ ਟਾਈਮ ਹੋ ਚੁੱਕੀ?
ਦੇਖੋ ਜੀ, ਲਗਾਤਾਰ ਦੋ
ਹਾਂਜੀ।
ਦੇਖੋ ਜੀ, ਲਗਾਤਾਰ ਦੋ ਦਿਨ ਤੋਂ ਬਾਰਿਸ਼ ਹੋ ਰਹੀ ਆ। ਇਹ ਬਾਰਿਸ਼ ਨੇ ਕਿਸਾਨਾਂ ਤੇ ਆੜ੍ਹਤੀਆਂ ਦੀਆਂ ਚਿੰਤਾ ਵਧਾ ਦਿੱਤੀਆਂ ਆ। ਤੋਂ ਪਹਿਲਾਂ ਵੀ ਹੜ੍ਹਾਂ ਦੀ ਮਾਰ ਕਰਕੇ ਕਿਸਾਨ ਬਹੁਤ ਪਰੇਸ਼ਾਨ ਸੀਗੇ, ਫਸਲਾਂ ਬਹੁਤ ਖਰਾਬ ਹੋਈਆਂ ਸੀ ਤੇ ਹੁਣ ਦੋ ਦਿਨ ਤੋਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਆ, ਉਹਨੇ ਸਾਰਾ ਕੰਮ ਠੱਪ ਕਰਕੇ ਰੱਖਿਆ ਆ। ਹੁਣ ਵੀ ਮੈਨੂੰ ਲੱਗਦਾ ਹੈ ਕਿ ਦਸ ਕੁ ਦਿਨ, ਇੱਕ ਹਫ਼ਤਾ ਜਿਹੜਾ ਕੰਮ ਨਹੀਂ ਚੱਲੇਗਾ। ਉਹਦੇ ਨਾਲ ਲੇਬਰਾਂ ਵੀ ਵਿਹਲੀਆਂ ਬੈਠ ਕੇ ਖਾ ਰਹੀਆਂ, ਉਹਨਾਂ ਦਾ ਵੀ ਖਰਚਾ ਪੈ ਰਿਹਾ ਆ ਤੇ ਕਿਸਾਨ ਵੀ ਪਰੇਸ਼ਾਨ ਆ ਵੀ ਮੌਸਮ ਸਾਫ਼ ਹੋਵੇ ਤੇ ਚਲੋ ਕੋਈ ਕੰਮ ਚੱਲੇ। ਮੰਡੀਆਂ 'ਚ ਵੀ ਸਾਰਾ ਮਾਲ ਦੇਖੋ ਤੁਸੀਂ ਢੱਕਿਆ ਪਿਆ ਆ ਤੇ ਬਰਸਾਤ ਕਰਕੇ ਬਹੁਤ ਹਾਲਾਤ ਖਰਾਬ ਹੋਏ ਆ। ਤੇ ਮੰਡੀ 'ਚ ਹਾਲੇ ਸ਼ੁਰੂਆਤ ਹੀ ਹੋਈ ਸੀ ਜੀ।
ਮੰਡੀ ਦੇ ਵਿੱਚ
ਜੇ ਲੋਕਲ ਫਸਲ ਤੇ ਸਾਡੀ ਹਾਲੇ ਸਮਝੋ ਦੋ ਕੁ ਦਿਨ ਹੀ ਕਟਾਈ ਹੋਈ ਸੀਗੀ, ਉਹ ਵੀ ਜਿੰਨੀ ਫਸਲ ਆਈ ਆ ਉਹ ਮੰਡੀ ਦੇ ਵਿੱਚ ਇਦਾਂ ਹੀ ਟਰਾਲੀਆਂ ਖੜੀਆਂ, ਕੁਛ ਢੇਰੀਆਂ ਤਰਪਾਲਾਂ ਥੱਲੇ ਆ ਤੇ ਕਿਸਾਨ ਵੀ ਵਿਚਾਰੇ ਪਰੇਸ਼ਾਨ ਬੈਠੇ ਆ। ਤੇ ਹੁਣ ਸਰਕਾਰ ਨੂੰ ਚਾਹੀਦਾ, ਇੱਕ ਤੇ ਕਾਲਾ ਦਾਣਾ ਵਿੱਚ ਬਹੁਤ ਉਹਦੀ ਪ੍ਰੋਬਲਮ ਆ ਰਹੀ ਆ ਤੇ ਸਰਕਾਰ ਨੂੰ ਉਹਦੀਆਂ ਸਪੈਸੀਫਿਕੇਸ਼ਨਾਂ ਦੇ ਵਿੱਚ ਕੋਈ ਛੋਟ ਦੇਣੀ ਚਾਹੀਦੀ ਆ, ਕਿਉਂਕਿ ਕਾਲੇ ਦਾਣੇ ਕਰਕੇ ਪਰਚੇਜ਼ ਵਿੱਚ ਥੋੜੀ ਜਿਹੀ ਨਾ ਖਰਾਬੀ ਆ ਰਹੀ ਆ, ਲੋ- ਖਰੀਦ ਵਿੱਚ ਥੋੜੀ ਪ੍ਰੋਬਲਮ ਆ ਰਹੀ ਆ ਉਹਦੀ।
ਜਿਹੜੀ ਇਹ ਬਰਸਾਤ
ਇਹਦਾ ਕਾਫੀ ਅਸਰ ਪੈ ਰਿਹਾ ਜੀ। ਬੇਟ ਏਰੀਏ 'ਚ ਤਾਂ ਬਹੁਤ ਪਾਣੀ ਭਰ ਗਿਆ ਖੇਤਾਂ ਦੇ ਵਿੱਚ। ਉੱਥੇ ਤੇ ਕਮ ਸੇ ਕਮ ਹਾਲੇ ਦਸ ਦਿਨ ਕੰਪੈਨਾਂ ਚੱਲਣ ਦੀ ਕੋਈ ਆਸ ਨਹੀਂ, ਕਿਉਂਕਿ ਖੇਤਾਂ 'ਚ ਪਾਣੀ ਬਹੁਤ ਖੜਾ ਆ, ਜਿਸ ਕਰਕੇ ਕਿਸਾਨਾਂ ਦੀ ਪਰੇਸ਼ਾਨੀ ਬਹੁਤ ਵੱਧ ਗਈ ਆ।
ਔਰ ਕਿਸਾਨਾਂ ਨੂੰ ਜੀ ਬੋਲੋ।
ਇਸ ਦੇ ਨਾਲ ਹੀ ਗਾ ਗਾਂ ਇਸ ਦੇ ਨਾਲ ਹੀ ਕਣਕ ਦੀ ਫਸਲ ਵੀ ਆ, ਉਸ ਤੇ ਲੇਟ ਹੋਣ ਦੇ ਵੀ ਕਾ- ਅਹ ਕਾਰਨ ਬਣਨਗੇ, ਕਿਉਂਕਿ ਜਦੋਂ ਝੋਨੇ ਦੀ ਫਸਲ ਛੇਤੀ ਨਹੀਂ ਸਾਂਭ ਹੁੰਦੀ ਤੇ ਉਸ ਤਰ੍ਹਾਂ ਹੀ ਕਣਕ ਦੀ ਫਸਲ ਵੀ ਲੇਟ ਹੋਵੇਗੀ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੋ ਹਾਲਾਤ ਬਰਸਾਤ ਕਰਨ ਚੁੱਕੇ?
ਕਿਸਾਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਹੁਣ ਜਿੰਨਾ ਚਿਰ ਫਸਲ ਬਿਲਕੁਲ ਸੁੱਕਦੀ ਨਹੀਂ ਤੇ ਮੰਡੀਆਂ ਵਿੱਚ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਹੀ ਝੋਨਾ ਲੈ ਕੇ ਆਉਣ।
अब क्या हो रहा है? बोलने के लिए कौन पड़ता है? बोलने के लिए कौन पड़ता है?
ਕਿ ਸਾਰੇ ਆੜ੍ਹਤੀਏ ਵੀ ਪਰੇਸ਼ਾਨ ਹੈ, ਸਾਰੇ ਪੱਲੇਦਾਰ ਵੀ, ਮਾਲ ਚੁੱਕਿਆ ਨਹੀਂ ਜਾ ਰਿਹਾ ਹੈ, ਪਾਣੀ 'ਚ ਘੁੰਮ ਰਹੇ ਨੇ ਤੇ ਇਹਨਾਂ ਦਾ ਕੋਈ ਇੰਤਜ਼ਾਮ ਸਰਕਾਰ ਨੂੰ ਕਰਨਾ ਚਾਹੀਦਾ।
ਜੀ। ਜੇਕਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਇਸ ਵਾਰ ਕਿਸਾਨ ਕੀ ਮਹਿਸੂਸ ਕਰ ਰਹੇ ਆ?
ਜੇਕਰ ਹਾਲ ਦੇਖਿਆ ਕਿਸਾਨ ਇਸ ਟਾਈਮ ਤਾਂ ਬਹੁਤ ਪਰੇਸ਼ਾਨ ਹੈ ਜੀ।
ਜੀ।
ਕਿਸਾਨ ਨੂੰ ਜਾਂ ਮਾਲ ਮੰਡੀ 'ਚ ਪਿਆ ਰੁਲਦਾ, ਜਿਹੜਾ ਪਿਆ ਤੁਲ ਨਹੀਂ ਰਿਹਾ, ਉਦੋਂ ਸ਼ੈਲਰਾਂ ਵਾਲੇ ਲਾਉਂਦੇ ਨਹੀਂ, ਕਹਿੰਦੇ ਮਾਲ ਗਿੱਲਾ।
ਬਰਸਾਤ ਪੈ ਰਹੀ ਹੈ, ਇਹਦੇ ਨਾਲ ਕਰਕੇ ਕਿੰਨੀ ਕੁ ਪਰੇਸ਼ਾਨੀ?
ਪਰੇਸ਼ਾਨੀ ਬਹੁਤ ਹੈ ਜੀ ਬਰਸਾਤ ਦੀ, ਬਾਹਲੀ ਪਰੇਸ਼ਾਨੀ ਹੈ। ਇਸ ਤੋਂ ਪਰੇ ਕੀ ਹੋਣੀ, ਦੋ ਦਿਨ ਤਿੰਨ ਦਿਨ ਹੋ ਗਏ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਵੀ ਜਿਹੜਾ ਹੈਗਾ ਹੈ, ਧੁੱਪ ਲੱਗੇ ਕੁਛ ਵੀ ਹੈ, ਸਰਕਾਰ ਨੂੰ ਇਹਨਾਂ ਦਾ ਹਰਜਾਨਾ ਦੇਣਾ ਚਾਹੀਦਾ ਜਿਹਨਾਂ ਦਾ ਨੁਕਸਾਨ ਹੋ ਰਿਹਾ ਜ਼ਿਮੀਂਦਾਰਾਂ ਨੂੰ।
ਲੱਗਦਾ ਕਿ ਜਿਹੜੀ ਫਸਲ ਹੈ ਇਸ ਵਾਰ ਕਿਸਾਨ ਦੀ ਜਾਂ ਆੜ੍ਹਤੀਏ ਦੀ ਪੂਰੀ ਹੋ ਸਕਦੀ ਹੈ ਪੇਮੈਂਟ?
ਪੇਮੈਂਟ ਕਿੱਥੋਂ ਪੂਰੀ ਹੋਣੀ? ਜਿਹੜਾ ਹੁਣ ਕਿਸਾਨ ਦਾ ਝੋਨਾ ਖੜਾ, ਉਹ ਤਾਂ ਸਾਰਾ ਡਿੱਗ ਜਾਣਾ ਬਾਰਿਸ਼ ਪੈਣ ਕਰਕੇ, ਉਹ ਉੱਥੇ ਕੀ ਕੰਮ ਆਉਣਾ, ਉਹ ਵਿੱਚੇ ਉੱਗ ਜਾਣਾ, ਦਸ ਦਿਨ ਕੰਬਾਈਨਾਂ ਨਹੀਂ ਵੜ ਸਕਦੀਆਂ। ਬਾਕੀ ਜਿਹੜਾ ਮੰਡੀ ਦਾ ਹਾਲਾਤ ਹੈ, ਇਹਦੇ 'ਚ ਦੇਖ ਲਓ, ਇਹ ਵੀ ਹਫ਼ਤਾ ਕੰਮ ਨਹੀਂ ਚੱਲਣਾ, ਸਾਰੇ ਮਜ਼ਦੂਰ ਹੈ, ਇਹ ਵਿਚਾਰੇ ਪਰੇਸ਼ਾਨ ਹੈਗੇ ਨੇ।
ਇੱਧਰ ਦੇਖ, ਇੱਧਰ ਮਾਰ, ਇੱਧਰ ਨੂੰ ਗਏ ਪਾਸੇ ਨੂੰ ਫੋਟੋ ਖਿੱਚ, ਫੋਟੋ ਲਾ ਇਹਦੀ।
ਫੋਟੋ ਲਾ ਲਾ ਸਾਡੀ ਤੇ ਮਾੜਾ ਹਾਲ ਸਾਡਾ।
ਆਹ।
ਮੰਡੀ ਵਿੱਚ ਜੋ ਹਾਲਾਤ ਬਣੇ ਆ, ਕੀ ਹਾਲਾਤ ਆ ਤੇ ਕਿਸਾਨ ਕਿੰਨੇ ਕੁ ਪਰੇਸ਼ਾਨ ਆ?
ਬਹੁਤ ਕਿਸਾਨ ਤੇ ਮਾਰੀ ਜਾਣੇ ਨੇ, ਕਿਸਾਨਾਂ ਦੇ ਪੱਲੇ ਕੱਖ ਨਹੀਂ। ਪਹਿਲਾਂ ਲੋਕਾਂ ਨੂੰ ਅੱਗੇ ਉੱਜੜ ਗਿਆ, ਇਹਦੇ ਨਾਲ ਪਹਿਲਾਂ ਹੀ ਮਰ ਜਾਂਦੀ ਚੰਗੀ।
ਕੀ ਕਾਰਨ ਉਹਦਾ?
ਕਾਰਨ ਬਾਰਿਸ਼।
ਕਿੰਨੀ ਕੁ ਫਸਲ ਤੇ ਅਸਰ ਪਿਆ ਜਿਹੜਾ?
ਪੰਜਾਹ ਪਰਸੈਂਟ ਫਸਲ ਤੇ ਪੈ ਗਿਆ।
ਜੀ, ਕੀ ਲੱਗਦਾ ਕਿ ਇਸ ਵਾਰ ਖਾ ਦੇ ਜਾਂ ਨਹੀਂ?
ਨਾ, ਖਰਚੇ ਕਿੱਥੋਂ ਪੂਰੇ ਹੋਣੇ ਨੇ? ਤੂੰ ਤੈਨੂੰ ਦਿਸਦਾ ਹੀ ਤੇ ਭੈਣ ਝਾੜ ਕੋਣੀ, ਝਾੜ ਦਸ ਕੁਇੰਟਲ ਵੀ ਨਹੀਂ ਪੈਂਦਾ ਪਿਆ।
ਦਸ ਕੁਇੰਟਲ ਝਾੜ ਨਿਕਲਦਾ ਹੈ
ਜੀ। ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋ ਮੰਗ ਕਰਕੇ ਦੇ ਸਾਡੇ ਗਰੀਬਾਂ ਨਾਲ ਵੇਖੇ, ਹੋਰ ਕੀ ਹੋਣਾ ਜ਼ਿਮੀਂਦਾਰ ਭਰਾਵਾਂ।
ਦੇਵੇ ਲੱਖ ਲੱਖ ਰੁਪਈਆ ਕਿੱਲੇ ਦਾ ਇਹਨਾਂ ਨੂੰ।
ਆੜ੍ਹਤੀ, ਕਿਸਾਨ ਤੇ ਲੇਬਰ ਦੀ ਜਿਹੜੀ ਵੱਡੀ ਪਰੇਸ਼ਾਨੀ, ਇੱਕ ਪਰੇਸ਼ਾਨੀ ਦਾ ਸਬੱਬ ਬਣਿਆ। ਇਸ ਚੱਲਦਿਆਂ ਬਰਸਾਤ ਜੇਕਰ ਹੋਰ ਪਈ ਤੇ ਕਿਸਾਨਾਂ ਦੇ ਲਈ ਇੱਕ ਹੋਰ ਚਿੰਤਾਵਾਂ ਵਧਾ ਸਕਦੀ ਹੈ।
ਹਰ ਸਾਲ ਵਧੀਆ ਸੀਗਾ, ਇਸ ਸਾਲ ਜ਼ਿਆਦਾ ਖਰਾਬ ਆ।
ਜੇਕਰ ਗੱਲ ਕੀਤੀ ਜਾਏ ਤਾਂ ਮੰਡੀ ਦੇ ਵਿੱਚ ਖੜੇ ਆ, ਜਿੱਥੇ ਇੱਕ ਕਿਸਾਨ ਆਪਣੀ ਫਸਲ ਜਿਹੜੀ ਪੁੱਤਾਂ ਵਾਂਗੂ ਪਾਲ ਕੇ ਛੇ ਮਹੀਨੇ ਦੀ ਫਸਲ ਨੂੰ ਮੰਡੀ ਵਿੱਚ ਲੈ ਕੇ ਆਉਂਦਾ, ਆਸ ਹੁੰਦੀ ਹੈ ਕਿ ਵਧੀਆ ਫਸਲ ਦਾ ਮੁੱਲ ਪਵੇ, ਪਰ ਮੁੱਲ ਕਿਸ ਤਰ੍ਹਾਂ ਪਏਗਾ? ਬਰਸਾਤ ਉਹ ਜਿਹੜੀ ਇੱਕ ਵੱਡਾ ਕਾਰਨ ਜਿਹੜਾ ਬਣਿਆ ਹੋਇਆ। ਤੁਸੀਂ ਦੇਖਦੇ ਰਹੋ Dainik Savera, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ Urmar।